ਇਸ ਵੇਲੇ ਦੀ ਵੱਡੀ ਖਬਰ Abohar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਝੜਪ ਤੋਂ ਬਾਅਦ ਸਰਪੰਚ ਦੇ ਪਤੀ ਦਾ ਕ/ਤ.ਲ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਿਨ ਦਿਹਾੜੇ ਪਿੰਡ ਦੇ ਇੱਕ ਵਿਅਕਤੀ ਦੇ ਵੱਲੋਂ ਮੌਜੂਦਾ ਸਰਪੰਚ ਦੇ ਪਤੀ ਦਾ ਕ/ਤ.ਲ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਇੱਕ ਨਾਲੀ ਨੂੰ ਲੈ ਕੇ ਕਾਫੀ ਲੰਬੇ ਚਿਰ ਤੋਂ ਵਿਵਾਦ ਚੱਲਦਾ ਸੀ, ਜਿਸ ਤੋਂ ਬਾਅਦ ਅੱਜ ਰਾਜੀਨਾਮੇ ਦੇ ਲਈ ਪਿੰਡ ਦੀ ਪੰਚਾਇਤ ਨੂੰ ਬੁਲਾਇਆ ਗਿਆ ਤੇ ਇਸ ਰਾਜੀਨਾਮੇ ਦੇ ਦੌਰਾਨ ਪਿੰਡ ਦੇ ਇੱਕ ਵਿਅਕਤੀ ਮਨੋਜ ਨਾਮ ਜਿਹਦਾ ਦੱਸਿਆ ਜਾ ਰਿਹਾ, ਉਸ ਨੂੰ ਗੁੱਸਾ ਆ ਜਾਂਦਾ ਹੈ ਤੇ ਆਪਣੀ ਪਿਸਤੌਲ ਦੇ ਨਾਲ ਸਰਪੰਚ ਦੇ ਪਤੀ ਨੂੰ ਗੋਲੀ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਸਰਪੰਚ ਦੇ ਪਤੀ ਨੂੰ ਇਲਾਜ ਦੇ ਲਈ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਹੁਣ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਪੁਲਿਸ ਵੀ ਜਾਂਚ ਦੇ ਵਿੱਚ ਜੁਟ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਕਾਤਲ aam aadmi party ਦਾ ਵਰਕਰ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਹਲਕੇ ਦੇ ਵਿੱਚ ਹੋਰ ਜਿਹੜਾ ਐਮਐਲਏ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਕਿਸੇ ਤਰੀਕੇ ਦਾ ਜਿਹੜਾ ਉੱਥੇ ਜਿਹੜੀ ਹੈ ਕਾਰਵਾਈ ਦੇ ਵਿੱਚ ਵਿਘਨ ਨਾ ਪਿਆ ਜਾਵੇ, ਜਿਸ ਕਰਕੇ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਦੀ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ Abohar ਦੇ ਪਿੰਡ ਕੱਲਰ ਖੇੜਾ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਇੱਕ ਨਾਲੀ ਦੇ ਵਿਵਾਦ ਨੂੰ ਲੈ ਕੇ ਅੱਜ ਪਿੰਡ ਦੀ ਪੰਚਾਇਤ ਬੁਲਾਈ ਗਈ ਸੀ। ਪਿੰਡ ਦੀ ਪੰਚਾਇਤ ਅੱਜ ਜਦੋਂ ਇਕੱਠੀ ਹੋਈ ਤਾਂ ਉੱਥੋਂ ਬਾਅਦ ਇੱਕ ਪਿੰਡ ਦੇ ਹੀ ਨੌਜਵਾਨ, ਜਿਸ ਦਾ ਨਾਮ ਮਨੋਜ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਮੌਜੂਦਾ ਸਰਪੰਚ ਦੇ ਪਤੀ, ਜਿਸ ਦਾ ਨਾਮ ਸ਼ੰਕਰ ਲਾਲ ਦੱਸਿਆ ਜਾ ਰਿਹਾ, ਉਸ ਦਾ ਗੋਲੀ ਮਾਰ ਕੇ ਕ/ਤ.ਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਮ੍ਰਿਤਕ ਦੀ ਲਾਸ਼ ਨੂੰ ਲੈ ਕੇ ਜਦੋਂ ਨੂੰ ਇਲਾਜ ਦੇ ਲਈ ਲੈ ਕੇ ਗੰਗਾਨਗਰ ਜਾਇਆ ਜਾ ਰਿਹਾ ਸੀ ਤਾਂ ਹਸਪਤਾਲ ਪਹੁੰਚਦੇ ਹੀ ਉਸ ਨੂੰ ਮ੍ਰਿਤਕ ਜਿਹੜਾ ਐਲਾਨ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਬਿਆਨ ਦਰਜ ਕਰ ਲਏ ਗਏ ਨੇ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਇੱਕ ਨਾਲੀ ਦੇ ਵਿਵਾਦ ਨੂੰ ਲੈ ਕੇ ਪੂਰਾ ਵਿਵਾਦ ਖੜਾ ਹੋਇਆ, ਉਸ ਤੋਂ ਬਾਅਦ ਕ/ਤ.ਲ ਕਰ ਦਿੱਤਾ ਗਿਆ ਹੈ ਮੌਜੂਦਾ ਸਰਪੰਚ ਦੇ ਪਤੀ ਦਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਲੰਬੇ ਚਿਰ ਤੋਂ ਪਿੰਡ ਦੇ ਵਿੱਚ ਨਾਲੀ ਦਾ ਮਸਲਾ ਸੀ, ਜਿਸ ਤੋਂ ਬਾਅਦ ਅੱਜ ਇਸ ਮਸਲੇ ਨੂੰ ਸੁਲਝਾਉਣ ਦੇ ਲਈ, ਇਸ ਪੂਰੇ ਮਸਲੇ ਦੇ ਉੱਤੇ ਚਰਚਾ ਦੇ ਲਈ ਪਿੰਡ ਦੇ ਵਿੱਚ ਇੱਕ ਪੰਚਾਇਤ ਦਾ ਇਕੱਠ ਕੀਤਾ ਗਿਆ ਤੇ ਅੱਜ ਪੰਚਾਇਤ ਦੇ ਇਕੱਠ ਦੇ ਦੌਰਾਨ ਪਿੰਡ ਦੇ ਹੀ ਮਨੋਜ ਨਾਮ ਦੇ ਇੱਕ ਵਿਅਕਤੀ ਦੇ ਵੱਲੋਂ ਇੱਕ ਰਿਵਾਲਵਰ ਦੇ ਨਾਲ ਮੌਜੂਦਾ ਸਰਪੰਚ ਦੇ ਪਤੀ ਨੂੰ ਗੋਲੀ ਮਾਰ ਦਿੱਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਤੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ, ਇੱਕ ਵਾਰੀ ਸੁਣ ਲੈਂਦੇ ਹਾਂ।
ਸਮਝਾ ਰਹੇ ਸੀ ਵੀ ਤੇਰੇ ਕੋਲ ਜੇ ਕੋਈ ਡਾਕੂਮੈਂਟ ਹੈਗੇ ਆ ਤਾਂ ਦੇ ਦੇ, ਨਹੀਂ ਤਾਂ ਮਤਲਬ ਤੂੰ ਲਿਆ। ਉਹ ਥੱਲੇ ਆਇਆ, ਉਹ ਡਾਕੂਮੈਂਟ ਲਿਆਉਣ ਦੇ ਕੋਲੇ ਜਾ ਕੇ ਕੋਲੇ ਜਿਹੜੇ ਦੱਸ ਰਹੇ ਵੀ ਕੋਲ।
ਪੰਚਾਇਤ ਕਿਸ ਚੀਜ਼ ਦੀ ਸੀਗੀ ਮੇਨ?
ਪੰਚਾਇਤ ਕੋਈ ਨਾਲੇ ਦੀ ਸੀ।
ਨਾਲੇ ਦੀ ਸੀ।
ਕਿੰਨੇ ਮਾਰੀ, ਕਿੰਨੇ ਗੋਲੀ ਕਿੰਨੇ ਮਾਰੀ ਜੀ?
ਉਹ ਮਨੋਜ ਕੁਮਾਰ ਹੈ ਜੀ ਸਾਡੇ ਪਿੰਡ ਦਾ।
ਕੌਣ ਹੈ ਉਹ?
ਮਨੋਜ ਕੁਮਾਰ ਬਾਹਰ ਆਈ ਤੇ ਮੇਰੇ ਖਿਆਲ ਸ਼ਾਇਦ ਉਹ।
ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੈ ਉਹ?
ਹਾਂ ਜੀ, ਆਪ ਪਾਰਟੀ ਨਾਲ।
ਆਮ ਪਾਰਟੀ ਨਾਲ ਸੰਬੰਧਿਤ ਹੈ।
ਠੀਕ।
ਬਾਕੀ ਤਾਂ ਅਸੀਂ ਵੀ ਹੁਣੀ ਆਏ ਆ ਜਿੰਨੀ ਕਿ ਅਸੀਂ।
ਮਾਮਲਾ ਸ਼ੰਕਰ ਲਾਲ ਸਰਪੰਚ ਆ ਪਿੰਡ ਕਲਰਖੇੜੇ ਦਾ, ਉਹਦੀ ਘਰ ਦੀ ਸਰਪੰਚ ਬਣੀ ਹੋਈ ਆ ਤੇ ਆਮ ਤੌਰ ਤੇ ਜਿਹੜੇ ਸਰਪੰਚੀ ਦੇ ਕੰਮਕਾਰ ਆ ਉਹ ਸ਼ੰਕਰ ਲਾਲ ਹੀ ਦੇਖਦਾ। ਤੇ ਉੱਥੇ ਅੱਜ ਸ਼ੰਕਰ ਲਾਲ ਸਰਪੰਚ ਦੀ ਰਹਿਨੁਮਾਈ ਹੇਠ ਜਿਹੜਾ ਉਹ ਨਾਲਾ ਬਣਾਇਆ ਜਾ ਰਿਹਾ ਸੀ, ਤਾਂ ਮਨੋਜ ਕੁਮਾਰ ਨਾਂ ਦਾ ਵਿਅਕਤੀ ਹੈ, ਮਨੋਜ ਕੁਮਾਰ ਪੁੱਤਰ ਰਾਏ ਬਹਾਦਰ, ਉਸਨੇ ਸ਼ੰਕਰ ਲਾਲ ਸਰਪੰਚ ਦਾ ਇਸ ਗੱਲ ਦਾ ਵਿਰੋਧ ਕੀਤਾ ਤੇ ਵਿਰੋਧ ਕਰਨ ਉਪਰੰਤ ਉਹਨੇ ਗੋਲੀ ਮਾਰ ਕੇ ਸ਼ੰਕਰ ਲਾਲ ਦੀ ਡੈਥ ਕਰ ਦਿੱਤੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ?
ਬਸ ਇਹ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਆਰੰਭ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਆਰੋਪੀ ਕੋਈ ਗ੍ਰਿਫਤਾਰ ਕੀਤਾ ਜੀ?